ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ, ਤੇ ਇਸ ਅਧਿਆਇ ਦੇ ਅੰਦਰ ਪੰਨਾ ਨੰਬਰ 44 ਤੇ ਆਏ ਤਿੰਨ ਸਵਾਲ ਨੇ ਪਿਆਰੇ ਬੱਚਿਓ, ਦੋ ਸੈੱਟਾਂ ਵਿੱਚ। ਪਹਿਲੇ ਸੈੱਟ ਵਿੱਚ ਇੱਕ ਸਵਾਲ ਹੈ, ਦੂਜੇ ਸੈੱਟ ਵਿੱਚ ਦੋ ਸਵਾਲ ਨੇ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਫਿਰ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਤਿੰਨ ਅੰਗਰੇਜ਼ੀ ਦੀਆਂ ਪਲੇਲਿਸਟਾਂ ਮਿਲਣਗੀਆਂ, 9th English MCB, 9th English literature, 9th grammar, ਤੇ ਨਾਲ ਹੀ ਗਣਿਤ ਦੀਆਂ ਪਲੇਲਿਸਟਾਂ ਹਨ, 9th math notes, ਨਵੀਂ ਨੌਵੀਂ ਗਣਿਤ, ਫਿਰ PSEB 9th math ਅੰਗਰੇਜ਼ੀ ਮੀਡੀਅਮ ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਸੋ ਕਹਿੰਦੇ ਕਲੋਰੀਨ, ਸਲਫਰ ਅਤੇ ਮੈਗਨੀਸ਼ੀਅਮ ਦੀ ਪਰਮਾਣੂ ਸੰਖਿਆ ਤੋਂ ਤੁਸੀਂ ਇਹਨਾਂ ਦੀ ਸੰਯੋਜਕਤਾ, ਜਿਹਨੂੰ ਵੈਲੈਂਸੀ ਕਹਿੰਦੇ ਆ, ਕਿਵੇਂ ਪ੍ਰਾਪਤ ਕਰੋਗੇ? ਸੋ ਸਭ ਤੋਂ ਪਹਿਲੇ ਬੱਚਿਓ ਸਮਝ ਲਈਏ ਕਿ ਸੰਯੋਜਕਤਾ ਕੀ ਹੁੰਦੀ ਹੈ ਸੰਖੇਪ ਦੇ ਵਿੱਚ, ਉਹਨਾਂ ਫਿਰ ਸਾਨੂੰ ਜਿਹੜਾ ਜਵਾਬ ਹੈ ਉਹ ਛੇਤੀ ਕਰਨਾ ਤੇ ਸਮਝਣਾ ਸੌਖਾ ਹੋ ਜਾਏਗਾ। ਸਭ ਤੋਂ ਬਾਹਰੀ ਔਰਬਿਟ ਵਿੱਚ ਇਲੈਕਟ੍ਰੋਨਾਂ ਨੂੰ ਸਾਂਝੇ ਕਰਕੇ, ਗਵਾ ਕੇ ਜਾਂ ਗ੍ਰਹਿਣ ਕਰਕੇ ਅਸ਼ਟਕ ਬਣਾਉਣ ਦੀ ਸਮਰੱਥਾ, ਮਣੀ ਸਭ ਤੋਂ ਬਾਹਰੀ ਔਰਬਿਟ ਵਿੱਚ ਅਸ਼ਟਕ ਬਣਾਉਣ ਦੀ ਸਮਰੱਥਾ ਜੋ ਕਿ ਇਲੈਕਟ੍ਰੋਨ ਨੂੰ ਗਵਾ ਕੇ, ਗ੍ਰਹਿਣ ਕਰਕੇ ਜਾਂ ਸਾਂਝੇ ਕਰਕੇ ਕੀਤੀ ਜਾ ਸਕਦੀ ਹੈ, ਸਮਰੱਥਾ ਉਸ ਪਰਮਾਣੂ ਦੀ ਸੰਯੋਜਕਤਾ ਅਖਵਾਉਂਦੀ ਹੈ। ਸੋ ਅਸ਼ਟਕ ਬਣਾਉਣ ਦੀ ਸਮਰੱਥਾ ਹੀ ਜਿਹੜੀ ਹੈ ਨਾ, ਗਵਾ ਕੇ ਕਿੰਨੇ ਇਲੈਕਟ੍ਰੋਨ ਗਵਾਏ, ਕਿੰਨੇ ਗ੍ਰਹਿਣ ਕੀਤੇ, ਉਹੀ ਉਸ ਪਰਮਾਣੂ ਦੀ ਸੰਯੋਜਕਤਾ ਹੁੰਦੀ ਹੈ। ਹੁਣ ਕਲੋਰੀਨ ਨੂੰ ਲੈਂਦੇ ਹਾਂ, ਕਲੋਰੀਨ ਦੀ ਪਰਮਾਣੂ ਸੰਖਿਆ 17 ਹੈ, ਠੀਕ ਹੈ। ਸੋ ਕਲੋਰੀਨ ਦੀ ਇਲੈਕਟ੍ਰੋਨ ਵੰਡ ਇੱਦਾਂ ਹੋਏਗੀ, ਪਹਿਲੇ ਔਰਬਿਟ 'ਚ 2 ਆਉਂਦੇ ਹੁੰਦੇ ਨੇ, ਦੂਜੇ 'ਚ 8 ਆਉਂਦੇ ਨੇ। ਸੋ 17 ਨੇ, 2 ਜਮ੍ਹਾਂ 8 10, ਤੇ 17 'ਚੋਂ 10 ਗਿਆ 7, ਸੋ ਇਹ 7 ਰਹਿ ਗਏ। ਹੁਣ 7 ਬੱਚਿਓ ਕੀ ਹੈ, ਸਭ ਤੋਂ ਬਾਹਰੀ ਔਰਬਿਟ ਵਿੱਚ 7 ਹੈਗੇ ਨੇ। ਸੋ ਸਭ ਤੋਂ ਬਾਹਰੀ ਔਰਬਿਟ ਵਿੱਚ 8 ਨਾਲੋਂ ਇੱਕ ਘੱਟ 7 ਇਲੈਕਟ੍ਰੋਨ ਹਨ। ਸੋ ਇਹਨੂੰ ਇੱਕ ਇੱਕ ਗ੍ਰਹਿਣ ਕਰਕੇ 8 ਪੂਰਾ ਕੀਤਾ ਜਾਏਗਾ, ਇੱਕ ਇਲੈਕਟ੍ਰੋਨ ਗ੍ਰਹਿਣ ਕਰਕੇ ਅਸ਼ਟਕ ਪੂਰਾ ਹੋਵੇਗਾ। ਜੇ ਇੱਕ ਲੈ ਲਿਆ ਜਾਵੇ ਤਾਂ 8 ਪੂਰਾ ਹੋ ਜਾਏਗਾ। ਸੋ ਇੱਕ ਗ੍ਰਹਿਣ ਕਰਨਾ ਹੈ, ਸੋ ਕਲੋਰੀਨ ਦੀ ਸੰਯੋਜਕਤਾ ਹੋ ਗਈ 1। ਜੇ ਇੱਕ ਇਲੈਕਟ੍ਰੋਨ ਗ੍ਰਹਿਣ ਕੀਤਾ ਹੈ ਤੇ ਇੱਕ, ਇੱਕ ਗਵਾਇਆ ਤੇ ਤਾਂ ਵੀ 1, ਠੀਕ ਹੈ। ਫਿਰ ਅਗਰ ਸਲਫਰ ਦੀ ਪਰਮਾਣੂ ਸੰਖਿਆ 16 ਹੈ, ਸੋ ਸਲਫਰ ਦੀ ਇਲੈਕਟ੍ਰੋਨ ਵੰਡ ਕਿੱਦਾਂ ਹੋਏਗੀ? ਪਹਿਲੇ 'ਚ 2, ਫਿਰ 8 10, ਤੇ 16 ਚੋਂ 10 ਗਿਆ 6, ਸੋ 6 ਹੋ ਗਏ। ਹੁਣ 6 ਜਿਹੜੇ ਨੇ ਸਭ ਤੋਂ ਬਾਹਰੀ ਆਰਬਿਟ ਵਿੱਚ 8 ਨਾਲੋਂ 2 ਘੱਟ 6 ਇਲੈਕਟ੍ਰੋਨ ਹਨ।
2 ਇਲੈਕਟ੍ਰੋਨ ਗ੍ਰਹਿਣ ਕਰਕੇ ਅਸ਼ਟਕ ਪੂਰਾ ਹੋਵੇਗਾ। ਸੋ ਕਿਉਂਕਿ 2 ਇਲੈਕਟ੍ਰੋਨ ਗ੍ਰਹਿਣ ਕਰਨੇ ਨੇ, ਸੋ ਸਲਫਰ ਦੀ ਸੰਯੋਜਕਤਾ ਹੋ ਗਈ 2। ਠੀਕ ਹੈ। ਹੁਣ ਮੈਗਨੀਸ਼ੀਅਮ ਦੀ ਪਰਮਾਣੂ ਸੰਖਿਆ 12 ਹੈ। ਇਹ ਪਹਿਲੇ ਕਲੋਰੀਨ ਔਰ ਸਲਫਰ ਕੀ ਸੀਗੀਆਂ? ਅਧਾਤਾਂ ਸੀਗੀਆਂ, ਨੋਨ ਮੈਟਲਸ। ਹੁਣ ਮੈਗਨੀਸ਼ੀਅਮ ਧਾਤੂ ਹੈਗੀ ਹੈ, ਮੈਟਲ। ਠੀਕ ਹੈ। ਸੋ ਮੈਗਨੀਸ਼ੀਅਮ ਦੀ ਪਰਮਾਣੂ ਸੰਖਿਆ 12 ਹੈਗੀ ਹੈ। ਸੋ ਮੈਗਨੀਸ਼ੀਅਮ ਦੀ ਇਲੈਕਟ੍ਰੋਨ ਵੰਡ ਕਿੱਦਾਂ ਆਈ? ਪਹਿਲੇ 2 ਫਿਰ 8, ਇਹ ਤੇ ਰਹਿਣਾ ਹੀ ਇੱਦਾਂ, ਪਹਿਲੇ 2 ਤੇ ਦੂਜੇ 'ਚ 8 ਆਉਂਦਾ, ਫਿਰ 12 ਚੋਂ 8 ਗਿਆ, ਮਤਲਬ 2 ਔਰ 8 10, 12 ਚੋਂ 10 ਗਿਆ 2। ਹੁਣ ਦੇਖੋ ਵਿੱਚ 2 ਹੈ। ਹੁਣ ਤੁਸੀਂ ਇਹ ਨਾ ਸੋਚੋ ਕਿ ਇਹ 2 ਵਿੱਚ 6 ਲੈ ਕੇ 8 ਪੂਰਾ ਹੋਏਗਾ, ਨਹੀਂ, 6 ਗ੍ਰਹਿਣ ਕਰਨੇ ਔਖੇ ਨੇ ਪਰ 2 ਤਿਆਗਣੇ ਸੌਖੇ ਨੇ। ਸੋ ਜੇ 2 ਤਿਆਗ ਦਿੱਤੇ ਜਾਣ, ਜਿਹੜਾ ਅੰਦਰਲਾ ਔਰਬਿਟ ਹੈ ਦੂਜਾ, ਉਹ ਕੀ ਸਭ ਤੋਂ ਬਾਹਰੀ ਬਣ ਜਾਏਗਾ ਤੇ ਉਹ 'ਚ 8 ਪਹਿਲਾਂ ਹੀ ਹੈਗੇ ਨੇ, ਸੋ 8 ਪੂਰਾ ਹੋ ਜਾਏਗਾ। ਸੋ ਇੱਦਾਂ ਲਿਖਾਂਗੇ, ਸਭ ਤੋਂ ਬਾਹਰੀ ਔਰਬਿਟ ਵਿੱਚ 2 ਇਲੈਕਟ੍ਰੋਨ ਹਨ, ਇਹ 2 ਇਲੈਕਟ੍ਰੋਨ ਗਵਾ ਕੇ ਅਸ਼ਟਕ ਪੂਰਾ ਹੋਵੇਗਾ, ਕਿਉਂਕਿ ਇਹ 2 ਉੜ ਗਏ, ਸੋ ਬਾਹਰਲਾ ਔਰਬਿਟ ਚਲਾ ਗਿਆ, ਸੋ ਇੱਥੇ ਅੰਦਰ ਤੇ 8 ਹੈਗੇ ਨੇ, ਸੋ ਅਸ਼ਟਕ ਪੂਰਾ ਹੋ ਗਿਆ। ਸੋ ਕਿੰਨੇ ਗਵਾਏ? 2 ਇਲੈਕਟ੍ਰੋਨ ਗਵਾਏ, ਸੋ ਮੈਗਨੀਸ਼ੀਅਮ ਦੀ ਸੰਯੋਜਕਤਾ ਹੋ ਗਈ 2। ਸੋ ਬੱਚਿਓ, ਇਸ ਤਰ੍ਹਾਂ ਸੰਯੋਜਕਤਾ ਜਿਹੜੀ ਹੈ ਪ੍ਰਾਪਤ ਕੀਤੀ ਜਾਂਦੀ ਹੈ। ਜਿੰਨੇ ਇਲੈਕਟ੍ਰੋਨ ਗਵਾਏ ਗਏ, ਜਿੰਨੇ ਇਲੈਕਟ੍ਰੋਨ ਗ੍ਰਹਿਣ ਕੀਤੇ ਗਏ ਜਾਂ ਜਿੰਨੇ ਸਾਂਝੇ ਕੀਤੇ ਗਏ, ਸਾਂਝੇ ਕਰਨ ਦਾ ਹਾਲੇ ਤੁਹਾਡੇ ਸਿਲੇਬਸ ਵਿੱਚ ਨਹੀਂ ਹੈਗਾ, ਉਹ ਤੁਸੀਂ ਅਗਲੀ ਕਲਾਸਾਂ ਵਿੱਚ ਪੜ੍ਹੋਗੇ, ਅਗਲੀ ਜਮਾਤਾਂ ਵਿੱਚ। ਸੋ ਉਹਦਾ ਸੰਯੋਜਕਤਾ ਪਤਾ ਲੱਗਦੀ ਹੈ। ਠੀਕ ਹੈ। ਹੁਣ ਬੱਚਿਓ ਅਗਲਾ ਸੈੱਟ ਆ ਗਿਆ। ਅਗਲੇ ਸੈੱਟ ਤੇ 2 ਸਵਾਲ ਨੇ, ਸਿਧਾਂਤਕ ਸਵਾਲ ਨੇ, ਬੜੇ ਸੌਖੇ ਨੇ ਤੇ ਮਤਲਬ ਕਿ ਸਿਧਾਂਤਕ ਤੌਰ ਤੇ ਸਮਝਣ ਵਾਲੇ ਨੇ। ਜੇ ਕਿਸੇ ਪਰਮਾਣੂ ਵਿੱਚ ਇਲੈਕਟ੍ਰੋਨਾਂ ਦੀ ਸੰਖਿਆ 8 ਹੈ ਅਤੇ ਪ੍ਰੋਟੋਨਾਂ ਦੀ ਸੰਖਿਆ ਵੀ 8 ਹੈ, ਤੇ ਪਹਿਲਾ ਭਾਗ, ਤਾਂ ਉਸ ਪਰਮਾਣੂ ਦੀ ਪਰਮਾਣੂ ਸੰਖਿਆ ਕੀ ਹੈ ਅਤੇ ਦੂਜਾ ਭਾਗ, ਉਸ ਤੇ ਕਿੰਨਾ ਚਾਰਜ ਹੋਵੇਗਾ, ਉਸ ਪਰਮਾਣੂ ਤੇ ਕਿੰਨਾ ਚਾਰਜ। ਸੋ ਬੜਾ ਸੌਖਾ ਬੱਚਿਓ। ਪਹਿਲਾ ਭਾਗ ਹੈ ਪਰਮਾਣੂ ਸੰਖਿਆ ਬਰਾਬਰ ਕਿਹਦੇ ਹੁੰਦਾ ਹੈ? ਪ੍ਰੋਟੋਨਾਂ ਦੀ ਗਿਣਤੀ, ਇਹ ਯਾਦ ਰੱਖਣਾ ਹਮੇਸ਼ਾ। ਤੇ ਪਰਮਾਣੂ ਸੰਖਿਆ ਦਾ ਸਿੱਧਾ ਸੰਬੰਧ ਪ੍ਰੋਟੋਨਾਂ ਦੇ ਨਾਲ ਹੈਗਾ, ਇਲੈਕਟ੍ਰੋਨ ਨਿਊਟਰੋਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਠੀਕ ਹੈ। ਤੇ ਪ੍ਰੋਟੋਨ ਕਿੰਨੇ ਨੇ? ਪ੍ਰੋਟੋਨਾਂ ਦੀ ਸੰਖਿਆ ਵੀ 8 ਹੈ। ਸੋ ਪਰਮਾਣੂ ਸੰਖਿਆ ਕਿੰਨੀ ਹੋ ਗਈ? 8 ਹੋ ਗਈ। ਬਸ ਆ ਗਿਆ ਪੂਰੇ ਬਟੇ ਪੂਰੇ ਨੰਬਰ। ਹੁਣ ਚਾਰਜ ਲੱਭਣਾ ਹੈ। ਹੁਣ 8 ਇਲੈਕਟ੍ਰੋਨਾਂ ਦਾ ਚਾਰਜ, ਇੱਕ ਇਲੈਕਟ੍ਰੋਨ ਦਾ ਚਾਰਜ ਹੁੰਦਾ ਹੈ ਰਿਣਾਤਮਕ 1, ਤੇ 8 ਇਲੈਕਟ੍ਰੋਨ ਨੇ, ਸੋ ਰਿਣਾਤਮਕ 1 ਨੂੰ 8 ਨਾਲ ਗੁਣਾ ਕੀਤਾ ਤੇ ਰਿਣਾਤਮਕ ਚਾਰਜ ਕੁੱਲ ਕਿੰਨਾ ਹੋ ਗਿਆ? ਰਿਣਾਤਮਕ 8। 8 ਪ੍ਰੋਟੋਨਾਂ ਦਾ ਚਾਰਜ, ਪ੍ਰੋਟੋਨ ਦਾ ਚਾਰਜ ਕਿੰਨਾ ਹੁੰਦਾ ਹੈ ਬੱਚਿਓ? ਧਨਾਤਮਕ 1, ਤੇ ਧਨਾਤਮਕ 1 ਨੂੰ 8 ਨਾਲ ਗੁਣਾ ਕੀਤਾ ਤੇ ਬਣ ਗਿਆ ਧਨਾਤਮਕ 8। ਸੋ ਕੁੱਲ ਚਾਰਜ ਕਿੱਦਾਂ ਹੋ ਜਾਏਗਾ ਬੱਚਿਓ? ਸੋ ਪਰਮਾਣੂ ਦਾ ਚਾਰਜ ਰਿਣਾਤਮਕ 8 ਜਮ੍ਹਾਂ 8, ਰਿਣਾਤਮਕ 8 ਤੇ ਧਨਾਤਮਕ 8 ਕੱਟ ਗਏ ਤੇ ਜਵਾਬ ਆ ਗਿਆ 0। ਭਾਵ ਜੇ ਇਲੈਕਟ੍ਰੋਨਾਂ ਦੀ ਗਿਣਤੀ ਤੇ ਪ੍ਰੋਟੋਨਾਂ ਦੀ ਗਿਣਤੀ ਬਰਾਬਰ ਹੋਵੇ ਤੇ ਚਾਰਜ ਜਿਹੜਾ ਹੈ ਬੱਚਿਓ ਉਹ 0 ਹੁੰਦਾ ਹੈ। ਠੀਕ ਹੈ ਜੀ, ਅੱਗੇ ਚਲੀਏ।
ਸਾਰਣੀ 4.1 ਜਿਹੜੀ ਤੁਹਾਡੀ ਕਿਤਾਬ ਦੇ ਵਿੱਚ ਦਿੱਤੀ ਹੋਈ ਹੈ, ਦੀ ਸਹਾਇਤਾ ਨਾਲ ਆਕਸੀਜਨ ਅਤੇ ਸਲਫਰ ਪਰਮਾਣੂ ਦੀ ਪੁੰਜ ਸੰਖਿਆ ਗਿਆਤ ਕਰੋ। ਸੋ ਪੁੰਜ ਸੰਖਿਆ ਕੀ ਹੁੰਦੀ ਬੱਚਿਓ? ਸਭ ਤੋਂ ਪਹਿਲੇ ਤੇ ਇਹ ਪਤਾ ਲਗਾਈਏ, ਪੁੰਜ ਸੰਖਿਆ ਬਰਾਬਰ ਪ੍ਰੋਟਾਨਾਂ ਦੀ ਸੰਖਿਆ ਜਮਾ ਨਿਊਟਰਾਨਾਂ ਦੀ ਸੰਖਿਆ, ਇਹ ਦੋਨਾਂ ਨੂੰ ਜੋੜਨਾ ਹੈ। ਸੋ ਪੁੰਜ ਸੰਖਿਆ ਵੱਖਰੀ ਚੀਜ਼ ਹੈ, ਪਰਮਾਣੂ ਸੰਖਿਆ ਵੱਖਰੀ ਚੀਜ਼ ਹੈ, ਧਿਆਨ ਰੱਖਣਾ ਹੈ। ਦੋਨੋਂ ਪੱਪੇ ਤੇ ਸ਼ੁਰੂ ਹੁੰਦੇ ਨੇ, ਭੁਲੇਖਾ ਨਹੀਂ ਖਾਣਾ। ਪਰਮਾਣੂ ਸੰਖਿਆ ਹੈ ਪ੍ਰੋਟੋਨਾਂ ਦੀ ਗਿਣਤੀ ਤੇ ਪੁੰਜ ਸੰਖਿਆ ਹੈ ਪ੍ਰੋਟੋਨਾਂ ਦੀ ਸੰਖਿਆ ਜਮਾ ਨਿਊਟਰੋਨਾਂ ਦੀ ਸੰਖਿਆ, ਠੀਕ ਹੈ। ਸੋ ਸਾਰਣੀ ਤੋਂ ਪ੍ਰਾਪਤ ਹੁੰਦਾ ਹੈ ਆਕਸੀਜਨ ਪਰਮਾਣੂ ਵਿੱਚ ਪ੍ਰੋਟੋਨ ਕਿੰਨੇ ਨੇ? 8 ਅਤੇ ਨਿਊਟਰੋਨ ਕਿੰਨੇ ਨੇ? 8। ਤੁਹਾਡੀ ਸਾਰਣੀ 'ਚ ਦਿੱਤਾ ਹੋਇਆ, ਖੋਲ੍ਹ ਕੇ ਦੇਖੋ। ਸੋ ਆਕਸੀਜਨ ਪਰਮਾਣੂ ਦੀ ਪੁੰਜ ਸੰਖਿਆ ਕਿੰਨੀ ਹੋ ਜਾਏਗੀ? 8 ਜਮਾ 8 ਬਰਾਬਰ 16। ਜਵਾਬ ਆ ਗਿਆ, ਕਿੰਨਾ ਸੌਖਾ ਹੈ। ਸਲਫਰ ਪਰਮਾਣੂ ਵਿੱਚ ਪ੍ਰੋਟੋਨ ਕਿੰਨੇ ਨੇ? 16। ਨਿਊਟਰੋਨ ਕਿੰਨੇ ਨੇ? 16। ਸੋ ਸਲਫਰ ਪਰਮਾਣੂ ਦੀ ਪੁੰਜ ਸੰਖਿਆ ਕਿੰਨੀ ਹੋ ਜਾਏਗੀ? 16 ਜਮਾ 16 ਬਰਾਬਰ 32। ਸੋ ਐਸੀ ਪਿਆਰੇ ਵਿਦਿਆਰਥੀਓ, ਪੰਨਾ ਨੰਬਰ ਇਹ ਵਾਲੇ ਤੇ ਆਏ ਤੁਹਾਡੇ ਦੋ ਸੈੱਟਾਂ ਵਿੱਚ ਤਿੰਨ ਸਵਾਲ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।